ਜਿਹੜੀ 15 ਤਰੀਕ ਨੂੰ ਜਿਹੜੀ ਹੱਤਿਆ ਕਿੱਥੇ ਕੀਤੀ ਗਈ ਜਿਹਦੇ ਵਿੱਚ ਦੋ ਜਣੇ ਬਾਦਲ ਤੇ ਇੱਕ ਜਿਹੜਾ ਸਾਡਾ ਹੋਰ ਉਹਦੀ ਇਨਵੈਸਟੀਗੇਸ਼ਨ ਦੌਰਾਨ ਸਾਡੀ ਉਸ ਨੂੰ ਡਿਟੇਲ ਕਰਦਾ ਹੈ ਯਾਰ ਤੇ ਉਸ ਨੂੰ ਵੀ ਅਸੀਂ ਜਲਦ ਪੜ ਲਾਂਗੇ ਸਾਡੀਆਂ ਟੀਮਾਂ ਉਧਰ ਤੇ ਲੱਗੀਆਂ ਹੋਈਆਂ ਤੇ ਇੱਕ ਕਨਵ ਹੈ ਹਰਸ਼ ਹੈ ਇਹ ਦੋ ਜਣਾਂ ਨੂੰ ਅਸੀਂ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਮਿਲੀ ਹੈ ਪੁਲਿਸ ਨੂੰ ਜਿਹੜੇ ਕਿ ਇੱਥੋਂ ਫਰਾਰ ਸੀ ਤੇ ਆਪਣੇ ਆਪ ਨੂੰ ਲੁਕਾ ਰਹੇ ਸੀ ਜਿਹੜੀ ਹਿਊਮਨ ਇੰਟੈਲੀਜੈਂਸ ਤੇ ਟੈਕਨੀਕਲ ਇੰਟੈਲੀਜੈਂਸ ਤੋਂ ਸੀਸੀਟੀਵੀ ਤੋਂ ਤੇ ਸਾਰਿਆਂ ਤੋਂ ਇਹਨਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਇਹਨਾਂ ਨੂੰ ਅਸੀਂ ਫੜਨ ਦੇ ਵਿੱਚ ਕਾਮਯਾਬ ਹੋਏ ਹਾਂ ਤੇ ਇਹ ਕਨਵ ਹੈ ਇਹ ਇਸ ਦਾ ਜਨਮ ਦਿਨ ਸੀ 13 ਤਰੀਕ ਨੂੰ ਇਸ ਦੇ ਘਰ ਬੈਠ ਕੇ ਇਹਨਾਂ ਨੇ ਸਾਰੀ ਪਲੈਨਿੰਗ ਕੀਤੀ ਕਨਵ ਦੇ ਘਰ ਤੇ ਇਹਨਾਂ ਨੇ ਉੱਥੇ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇਹਨਾਂ ਦਾ ਇੱਕ ਹੋਰ ਸਾਥੀ ਉਹ ਉਹਨਾਂ ਨੇ ਬੈਠ ਕੇ ਸਾਰੀ ਪਲੈਨਿੰਗ ਕੀਤੀ ਤੇ ਪਲੈਨਿੰਗ ਤੋਂ ਬਾਅਦ ਇਹਨਾਂ ਨੇ ਇਸ ਦੀ ਰੈਕੀ ਕੀਤੀ ਵੈਪਨ ਪ੍ਰੋਕਿਊਰ ਕੀਤਾ ਜਾ ਕੇ ਇਹਨਾਂ ਨੇ ਯੂਪੀ ਤੋਂ ਉੱਥੋਂ ਲੈ ਕੇ ਆਏ ਉੱਥੇ ਦੋ ਵਾਰੀ ਗੇੜਾ ਮਾਰਿਆ ਇਹਨਾਂ ਨੇ ਤੇ ਉਸ ਤੋਂ ਬਾਅਦ ਇਹਨਾਂ ਨੇ ਆ ਟੀਮ ਬਣਾ ਕੇ ਜਿਹੜੇ ਇਹ ਇਹ ਵੀ ਸੀਗੇ ਤੇ ਨਾਲ ਚਾਰੇ ਜਣੇ ਚਾਰ ਜਣੇ ਗਏ ਉਹਨਾਂ ਨੂੰ ਛੱਡਿਆ ਦੂਸਰੇ ਜਣੇ ਬੈਕਅੱਪ ਤੇ ਸੀਗੇ ਤੇ ਇਹਨਾਂ ਨੇ ਉੱਥੇ ਜਿਹੜੀ ਨਵੀਰ ਅਰੋੜਾ ਦੀ ਹੱਤਿਆ ਕਰਦੇ ਸਰ ਇਹ ਕਾਰਨ ਕੀ ਰਿਹਾ ਜੀ ਉਹਦੀ ਹੱਤਿਆ ਕਰਨ ਦਾ ਕਾਰਨ ਕੀ ਹੁੰਦੀ ਕਰ ਸਾਹਮਣੇ ਆਇਆ ਜੀ ਬਿਲਕੁਲ ਜੀ ਜਿਹੜਾ ਜਤਨ ਕਾਲੀ ਆ ਇਹਨਾਂ ਨੂੰ ਇਸ ਨੇ ਸਾਰਾ ਇਹ ਕਿਹਾ ਸੀਗਾ ਵੀ ਆਪਾਂ ਇਹ ਕਰਨਾ ਹੈ ਵੀ ਇਹ ਜ਼ਰੂਰੀ ਹੈ ਤੇ ਇਹਨਾਂ ਨੇ ਜਿਹੜੀ ਸਾਡੀ ਹੁਣ ਤੱਕ ਦੀ ਪੁੱਛਗਿੱਛ ਤੋਂ ਉਹਦਾ ਸਾਹਮਣੇ ਆਉਂਦਾ ਵੀ ਜਤਨ ਕਾਲੀ ਹੀ ਜਿਹੜਾ ਮੇਨ ਹੈ ਜਿਹੜਾ ਉਹਨੂੰ ਚਾਹੁੰਦਾ ਸੀਗਾ ਵੀ ਉਹਦੀ ਹੱਤੇ ਕੀਤੀ ਜਾਵੇ ਤੇ ਇਹਨੇ ਉਹਨੇ ਪੈਸੇ ਵੀ ਆਫਰ ਕੀਤੇ ਪਹਿਲਾਂ ਘੱਟ ਪੈਸੇ ਆਫਰ ਕੀਤੇ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਵੀ ਆਫਰ ਕੀਤਾ ਵੀ ਤੁਹਾਨੂੰ ਮੈਂ ਲੱਖ ਰੁਪਏ ਦੇ ਦੂੰਗਾ ਸਰ ਕਿੰਨੇ ਬੰਦਿਆਂ ਦੀ ਸ਼ਮੂਲਤ ਪਾਈ ਗਈ ਹੈ ਹਜੇ ਤੱਕ ਇਹਦੇ ਵਿੱਚ ਜੀ ਜਿਹੜੀ ਇਹ ਸਾਰੇ ਇਹਨਾਂ ਨੇ ਰਲ ਕੇ ਜਦੋਂ ਕਨਵ ਨੇ ਆਪਣੇ ਉਹਦੇ ਘਰ ਦੇ ਵਿੱਚ ਸਾਰੀ ਪਲੈਨਿੰਗ ਹੋਈ ਕਨਵ ਹਰਸ਼ ਬਾਦਲ ਜਤਨ ਕਾਲੀ ਤੇ ਇੱਕ ਜਿਹੜਾ ਉਹਨਾਂ ਦਾ ਸਾਥੀ ਗਿਆ ਹੋਰ ਜਿਹੜਾ ਇਨਵੈਸਟੀਗੇਸ਼ਨ ਸਾਡੇ ਸਾਹਮਣੇ ਆ ਚੁੱਕਿਆ ਹੈ ਨਾ ਤੇ ਉਸ ਨੂੰ ਉਸੇ ਜਲਦੀ ਪੜ ਲਾਂਗੇ ਇਹ ਪੰਜਾਂ ਨੇ ਨੇ ਇਹ ਸਾਰੀ ਪਲੈਨਿੰਗ ਕੀਤੀ ਤੇ ਰੈਕੀ ਕੀਤੀ ਵੈਪਨ ਲੈ ਆਇਆ ਤੇ ਉਹਨਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸਰ ਜਿਹੜੇ ਵੈਪਨ ਦੂਸਰੇ ਰਾਜਿਆਂ ਚੋਂ ਲਿਆਂਦੇਗੇ ਸੀ ਕਿ ਉਹ ਬ੍ਰਾਮਤ ਕਰ ਲੈ ਕਿੱਥੇ ਜਿਹੜਾ ਦੂਸਰੇ ਉਹ ਹਜੇ ਬ੍ਰਾਮਤ ਕਰਨਾ ਹੈ ਜਿਹੜਾ ਉਹ ਵਾਲਾ ਵੈਪਨ ਹੈ ਉਹ ਜਿਹੜਾ ਇਸ ਯੂਜ਼ ਕੀਤਾ ਹਰਸ਼ਿਤ ਜਿਹੜਾ ਤੇ ਕਾਲੀ ਜਿਹੜਾ ਇਹ ਵੈਪਨ ਲੈ ਗਏ ਤੇਰੇ ਚਾਰੋਂ ਇਕੱਠੇ ਸੀ ਉਸ ਟੈਂਟ ਦੇ ਜਿਵੇਂ ਤੁਸੀਂ ਕਿਹਾ ਵੀ ਦੂਸਰੇ ਪਾਸੇ ਹਾਂਜੀ ਹਾਂਜੀ ਇਹ ਇਕੱਠੇ ਸੀਗੇ ਜੀ ਜਿਹੜਾ ਇਹ ਕਨਵ ਤੇ ਜਿਹੜਾ ਹਰਸ਼ ਤੇ ਜਿਹੜਾ ਆਪਣਾ ਇਹ ਵੀ ਉੱਥੇ ਸੀਗੇ ਕਾਲੀ ਨੇ ਇਹਨਾਂ ਨੂੰ ਦੱਸਿਆ ਨਿਕਾ ਵੀ ਕਿਉਂ